ਬਟਾਲਾ ਪੁਲਿਸ ਲਾਈਨ ਵਿਖੇ ਪੰਜਾਬ ਪੁਲਿਸ ਦੇ ਸ਼ਹੀਦਾਂ ਨੂੰ ਸਮਰਪਿਤ ਪੁਲਿਸ ਸ਼ਹੀਦ ਦਿਵਸ ਮਨਾਇਆ ਗਿਆ। ਇਸ 65ਵੇਂ ਸ਼ਰਧਾਂਜਲੀ ਸਮਾਰੋਹ ਮੌਕੇ 117 ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਮੌਨ ਵਰਤ ਤੋਂ ਇਲਾਵਾ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਨਾਲ ਹੀ ਐਸਐਸਪੀ ਬਟਾਲਾ ਸੋਹੇਲ ਕਾਸਿਮ ਮੀਰ ਨੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਪੁਲਿਸ ਦੇ ਅਧਿਕਾਰੀਆਂ ਵੱਲੋਂ ਇਲਾਵਾ ਜੁਡੀਸ਼ੀਅਲ ਜੱਜ ਤੋਂ ਇਲਾਵਾ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਜੂਦ ਰਹੇ।
ਮਨੋਹਰ ਸਿੰਘ।
ਕਿਹੜਾ ਪਿੰਡ ਹੈ?
ਚਾਹਲ ਕਲਾਂ।
ਕੌਣ ਸ਼ਹੀਦ ਹੋਏ ਸੀ ਤੁਹਾਡੇ?
ਸਾਡੇ ਦੋ ਭਰਾ, ਇੱਕ ਬੱਚਾ ਮੇਰਾ 22 ਸਾਲ ਦਾ ਅਨਮੈਰਿਡ ਸੀ।
ਕਿਸ ਤਰ੍ਹਾਂ ਸ਼ਹੀਦ ਹੋਏ ਤੇ ਕਿੱਥੇ ਹੋਏ ਸੀ?
ਇਹ ਤਿੰਨ ਜਾਣੇ ਔਲਖ ਵੇਰੀ ਹੋਏ ਸੀ ਤੇ ਉਹਨਾਂ ਦੀ ਬੰਦੂਕਾਂ ਲੈ ਗਏ ਸੀ। ਇਹਨਾਂ ਤਿੰਨ ਜਣਿਆਂ ਨੂੰ ਮਾਰ ਗਏ ਸੀ। ਇੱਕ ਮੱਲੂ ਦੁਆਰੇ ਦਾ ਸੀ, ਇੱਕ ਕਾਂਗੜੇ ਦਾ, ਇੱਕ ਮੇਰਾ ਚਾਹਲ ਕਲਾਂ ਦਾ। ਅਨਮੈਰਿਡ ਬੱਚਾ ਸੀ। ਭਰਾ ਜਿਹੜੇ ਸਨ 88 ਚ ਛੇਵੇਂ ਮਹੀਨੇ 26 ਤਰੀਕ ਦੇ ਉੱਤੇ ਸੋਮਵਾਰ ਰਾਤ ਨੂੰ ਮਾਰ ਦਿੱਤੇ।
ਉਹਨਾਂ ਦੇ ਪਰਿਵਾਰ ਚ ਕੌਣ ਕੌਣ ਸੀ ਹੈਗਾ? ਫਿਰ ਕਿੱਦਾਂ ਪਰਿਵਾਰ ਚੱਲਿਆ ਉਹਨਾਂ ਦਾ?
ਪਰਿਵਾਰ ਦੀ ਬਸ ਫਿਰ ਖੇਰੂ ਖੇਰੂ ਹੋ ਗਿਆ, ਕੋਈ ਅੰਮ੍ਰਿਤਸਰ ਬਹਿ ਗਿਆ, ਕੋਈ ਬਟਾਲੇ ਬਹਿ ਗਿਆ। ਅਸੀਂ ਵੀ ਪਿੰਡ ਧੱਕੇ, ਪਰ ਬੱਚੇ ਆਪਣੇ ਥਾਂ ਨੇ। ਹਾਂਜੀ, ਅਸੀਂ ਆਪਣਾ ਝੰਡ ਗਾਉਂਦੇ, ਸਾਡੇ ਬਾਰੇ ਕੋਈ ਸਰਕਾਰ ਨੂੰ ਸੋਚਣਾ ਚਾਹੀਦਾ ਵਾ, ਬਜ਼ੁਰਗਾਂ ਵਾਸਤੇ ਹੋਣਾ ਚਾਹੀਦਾ। ਅਸੀਂ ਦੋਵੇਂ ਜੀ ਇਕੱਠੇ ਰਹਿ ਰਹੇ ਹਾਂ। ਹਾਂਜੀ, ਬਾਕੀ ਇੱਕ ਭੈਣ ਨੂੰ ਗੋਲੀ ਵੱਜ ਗਈ ਸੀ, ਇੱਕ ਬਾਪ ਨੂੰ ਵੱਜ ਗਈ, ਬਾਪ ਵੀ ਹੌਕੇ ਨਾਲ ਮਰ ਗਿਆ, ਮਾਤਾ ਵੀ ਹੌਕੇ ਨਾਲ ਮਰ ਗਈ ਤੇ ਸਾਡਾ ਬਹੁਤ ਬੁਰਾ ਹਾਲ ਜਿਹੜੀ ਗੱਲ। ਹਾਂਜੀ।
ਅੱਜ ਕਿੱਦਾਂ ਦਾ ਲੱਗਾ ਤੁਹਾਨੂੰ ਪੁਲਿਸ ਵਾਲੇ?
ਅੱਜ ਜੀ ਬਹੁਤ ਚੰਗਾ ਲੱਗਾ ਵਾ, ਪਰ ਜਦੋਂ ਦਿਨ ਆਉਂਦਾ ਉਦੋਂ ਆਂਦਰਾਂ ਬਹੁਤ ਪਾਟਦੀਆਂ ਨੇ, ਕਿਉਂਕਿ ਬਹੁਤ ਮਨ ਨੂੰ ਸਲ ਲੱਗਦਾ ਵਾ। ਤੇ ਇਸ ਕਰਕੇ ਹੁਣ ਕੀ ਕਰ ਸਕਦੇ ਹਾਂ ਆਪਾਂ?
ਪੁਰਾਣੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ।
ਪੁਰਾਣੀ ਤੇ ਸਿਰਫ ਮੁੱਕਦੀ ਗੱਲ ਜੀ, ਹੁਣ ਤੇ ਬਸ ਇੰਨੀ ਟੈਨਸ਼ਨ ਹੋ ਗਈ ਆ ਵੀ ਹੱਦੋਂ ਪਰੇ ਟੈਨਸ਼ਨ ਮਨ ਨੂੰ ਹੋ ਗਈ ਆ, ਰਾਤ ਨੀਂਦ ਨਹੀਂ ਆਉਂਦੀ ਜਿਹੜੀ ਗੱਲ। ਇਹ ਨਾ ਸੋਚ ਕੇ ਗਾਂਹ ਘਰ ਖੇਰੂ ਖੇਰੂ ਹੋ ਗਿਆ, ਬੱਚੇ ਚਲੇ ਗਏ, ਬੱਚੇ ਬਰਬਾਦ ਹੋ ਗਏ, ਭੈਣ ਨੂੰ ਗੋਲੀ ਲੱਗੀ, ਬਹੁਤ ਕੁਝ ਹੋਇਆ ਸਾਡੇ ਨਾਲ ਜੀ।
ਸਾਰੇ ਸ਼ਹੀਦ ਪਰਿਵਾਰਾਂ ਬੇਨਤੀ ਕਰਾਂਗਾ ਕਿ ਸਨਮਾਨ।
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਮੀਤ ਕੌਰ।
ਕਿੱਥੋਂ ਆਏ ਤੁਸੀਂ?
ਅਸੀਂ ਡੇਰਾ ਬਾਬਾ ਨਾਨਕ ਤੋਂ, ਪਿੰਡ ਠੇਠਰ ਤੋਂ।
ਭੈਣ ਜੀ, ਕੌਣ ਸ਼ਹੀਦ ਹੋਇਆ?
ਸਾਡੇ ਫਾਦਰ ਸਾਹਿਬ ਜੀ ਸ਼ਹੀਦ ਹੋਏ ਸੀ ਉਹ 1986 'ਚ।
ਕਿੱਦਾਂ?
ਉਹਨਾਂ ਦੀ ਡਿਊਟੀ ਜਾਂਦੇ ਸੀ ਤੇ ਉਹਨਾਂ ਨੂੰ ਇਸ ਤਰ੍ਹਾਂ ਉਹਨਾਂ ਨੇ ਗੋਲੀ ਮਾਰ ਦਿੱਤੀ ਅੱਤਵਾਦੀਆਂ ਨੇ।
ਤੁਹਾਡੀ ਉਮਰ ਬਹੁਤ ਛੋਟੀ ਹੋਣੀ ਹੈ।
ਹਾਂਜੀ, ਛੋਟੇ ਛੋਟੇ ਸੀ ਜੀ ਆਪਾਂ ਤਾਂ ਬਹੁਤ ਜ਼ਿਆਦਾ।
ਕਿੱਦਾਂ ਗੁਜ਼ਾਰਾ ਕੀਤਾ?
ਐਵੇਂ ਹੀ ਹੈ ਜਿਵੇਂ ਚੱਲਦਾ ਸੀ ਜੀ। ਹਾਂਜੀ, ਕੋਈ ਸਹੂਲਤ ਨਹੀਂ ਅਜੇ ਤੱਕ ਮਿਲਦੀ ਸੀ ਤੇ ਮੰਮੀ ਸਾਡੇ ਕਰਦੇ ਸੀ ਇੱਦਾਂ ਹੀ। ਹਾਂਜੀ।
ਤੇ ਕਮਾਉਣ ਵਾਲੇ ਫਾਦਰ ਸੀ ਤੁਹਾਡੇ?
ਹਾਂਜੀ, ਅਸੀਂ ਅੱਠ ਭੈਣ ਭਰਾ ਸਾਂ, ਸਾਡੇ ਫਾਦਰ ਸਾਹਿਬ ਵੀ ਕਮਾਉਣ ਵਾਲੇ ਸੀ। ਹਾਂਜੀ।
ਫਿਰ ਕਿੱਦਾਂ ਗੁਜ਼ਾਰਾ ਕਰਦੇ ਰਹੇ?
ਗੁਜ਼ਾਰਾ ਮੰਮੀ ਸਾਡੇ ਕਰਦੇ ਸੀ, ਅਸੀਂ ਛੋਟੇ ਛੋਟੇ ਪੜ੍ਹਦੇ ਸੀ ਉਦੋਂ ਅਸੀਂ। ਹਾਂਜੀ, ਬਹੁਤ ਮੁਸ਼ਕਲ ਸੀ। ਹਾਂਜੀ।
ਇਸ ਤਰ੍ਹਾਂ ਪੁਲਿਸ ਸਨਮਾਨਿਤ ਕਰਦੀ, ਕਿੱਦਾਂ ਲੱਗਦਾ ਹੈ?
ਹਾਂਜੀ ਹਾਂਜੀ ਕਰਦੇ ਸੀ ਉਹ, ਉਹਨਾਂ ਦੀ ਚਲੋ ਇਮਾਨਦਾਰੀ ਕਰਦੇ ਸੀ ਵਧੀਆ। ਹਾਂਜੀ, ਬਹੁਤ ਅੱਛਾ ਲੱਗਦਾ ਹੀ ਵੈਸੇ ਉੱਦਾਂ ਦੇ।
ਕੋਈ ਮੰਗ ਪਰਿਵਾਰ ਦੀ ਤੁਹਾਡੀ?
ਮੰਦ ਪਰਿਵਾਰ ਹੀ ਸਾਨੂੰ ਬੱਚੇ ਹੀ ਛੋਟੇ ਛੋਟੇ, ਉਹਨਾਂ ਨੇ ਨੌਕਰੀ ਦਿੱਤੀ ਹੋਏ। ਸਾਡੇ ਵੱਡੇ ਬ੍ਰਦਰ ਸਾਹਿਬ ਨੂੰ ਦਿੱਤੀ, ਛੋਟੇ ਨੂੰ ਵੀ ਦਿੱਤੀ ਤੇ ਦੂਜੇ ਸਾਡੇ ਭਰਾ ਇਸ ਤਰ੍ਹਾਂ ਹੀ ਅੱਖਾਂ ਤੋਂ ਉਹਨਾਂ ਦੀ ਪੈਨਸ਼ਨ ਲੱਗੀ ਸੀ ਬਾਅਦ ਚ ਮੰਮੀ ਹੋਣਾਂ ਦੀ। ਹੁਣ ਸਾਡੇ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ, ਸਾਡੀ ਸੁਣਵਾਈ ਨਹੀਂ ਅਜੇ ਤੱਕ ਹੁੰਦੀ।
ਕੀ ਮੰਗ?
ਸਾਨੂੰ ਮੰਗ ਇਹ ਵੀ ਸਾਡੀ ਜਿਹੜੀ ਪੈਨਸ਼ਨ ਹੈ ਦੁਬਾਰਾ ਸਾਡੀ ਲੱਗਣੀ ਚਾਹੀਦੀ ਆ। ਹਾਂਜੀ, ਸਾਡੀ ਸੁਣਵਾਈ ਨਹੀਂ ਹੋਈ ਅਜੇ ਤੱਕ।
ਕੀਤਾ ਜਾ ਰਿਹਾ, ਗੌਰਵ ਮਹਿਸੂਸ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਅੱਜ ਇਸ ਮੌਕੇ ਤੇ ਪੁਲਿਸ ਸ਼ਹੀਦੀ ਦਿਵਸ ਜਿਹੜਾ 21 ਅਕਤੂਬਰ 2025 ਤੇ ਜਿਹੜਾ ਅਸੀਂ ਇੱਥੇ ਇਕੱਤਰਿਤ ਹੋਏ ਹੈ, ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਲਈ ਇਹ ਦਿਨ ਮਨਾ ਰਹੇ ਨੇ। ਇਹ 1959 ਦੇ ਵਿੱਚ ਚੀਨ ਦੇ ਬਰਖਲਾਫ ਜਿਹੜੀ ਲੜਾਈ ਚੱਲ ਰਹੀ ਸੀਗੀ, ਉਹਦੇ ਵਿੱਚ ਲਦਾਖ ਦੇ ਹੌਟ ਸਪਰਿੰਗ ਏਰੀਆ ਦੇ ਵਿੱਚ ਕਰੀਬਨ 10 ਪੁਲਿਸ ਕਰਮੀਆਂ ਨੇ ਆਪਣੇ ਦੇਸ਼ ਲਈ ਜਾਨ ਨਿਛਾਵਰ ਕਰਤੀ, ਕੁਰਬਾਨੀ ਦਿੱਤੀ। ਤਾਂ ਉਸੇ ਚੀਜ਼ ਨੂੰ ਅਸੀਂ ਯਾਦ ਕਰਦੇ ਹੈ, ਗੌਰਵ ਮਹਿਸੂਸ ਕਰਦੇ ਹੈ ਔਰ ਉਹ ਜਿਹੜਾ ਉਹਨਾਂ ਦਾ ਜਜ਼ਬਾ ਸੀਗਾ ਕਿ ਆਪਣੀ ਜ਼ਿੰਮੇਵਾਰੀ ਖਾਤਰ ਆਪਣੀ ਜਾਨਾਂ ਕੁਰਬਾਨ ਕਰ ਦਿੱਤੀਆਂ, ਤਾਂ ਉਹ ਸਾਡਾ ਪ੍ਰੇਰਨਾ ਸਰੋਤ ਹੋਵੇ ਐਂਡ ਉਹਨਾਂ ਦੀਆਂ ਕੁਰਬਾਨੀਆਂ ਹਰ ਕਦਮ ਦੇ ਉੱਤੇ ਸਾਡਾ ਮਾਰਗ ਦਰਸ਼ਕ ਬਣੇ। ਤਾਂ ਅੱਜ ਅਸੀਂ ਜਿਹੜੇ ਸ਼ਹੀਦ ਪਰਿਵਾਰ ਹੈ, ਤਾਂ ਉਹਨਾਂ ਦੇ ਨਾਲ ਮੁਲਾਕਾਤ ਵੀ ਕਰ ਰਹੇ ਹਾਂ। ਅਸੀਂ ਐਟ ਟਾਈਮਸ ਉਹਨਾਂ ਨੂੰ ਮਿਲਦੇ ਰਹਿੰਦੇ ਹਾਂ। ਤਾਂ ਇਹ ਵੀ ਜ਼ਰੂਰੀ ਹੈ ਕਿ ਇਸ ਮੌਕੇ ਤੇ ਉੱਤੇ ਸ਼ਹੀਦ ਪਰਿਵਾਰਾਂ ਦੀ ਕੋਈ ਸਮੱਸਿਆ, ਕੋਈ ਦੁੱਖ ਤਕਲੀਫ ਹੁੰਦਾ ਹੈ, ਤਾਂ ਉਹਦਾ ਅਸੀਂ ਹੱਲ ਮਤਲਬ ਉਸ ਤਰੀਕੇ ਨਾਲ ਉਹ ਕਰਨਾ ਚਾਹੁੰਦੇ ਹਾਂ ਕਿ ਕੋਈ ਸ਼ਹੀਦ ਪਰਿਵਾਰ ਕੋਈ ਨਜ਼ਰਅੰਦਾਜ਼ ਮਹਿਸੂਸ ਨਾ ਕਰ ਸਕੇ।